ਚੈਨਲ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਪਿੰਡ ਰਾਮਦੀਵਾਲੀ ਮੁਸਲਮਾਨਾ ਵਿਖੇ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਸ਼ਹੀਦ ਊਧਮ ਸਿੰਘ ਜੀ ਦਾ ਜਨਮ ਦਿਹਾੜਾ। ਜੀ ਅੱਜ ਸ਼ਹੀਦ ਊਧਮ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਤੇ ਧੂਮਧਾਮ ਨਾਲ ਮਨਾਇਆ ਗਿਆ। ਸ਼ਹੀਦ ਊਧਮ ਸਿੰਘ ਜੀ ਦੇ ਪਰਿਵਾਰ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਗਿਆ ਅਤੇ ਚਾਹ ਲੱਡੂਆਂ ਦਾ ਲੰਗਰ ਵੀ ਲਗਾਇਆ ਗਿਆ। ਇਸ ਮੌਕੇ ਅੰਤਰਰਾਸ਼ਟਰੀ ਸਰਬ ਕੰਬੋਜ ਸਭਾ ਦੇ ਜਨਰਲ ਸਕੱਤਰ ਪੰਜਾਬ ਕਿਰਪਾਲ ਸਿੰਘ ਰਾਮਦਵਾਲੀ, ਸਰਪੰਚ ਸਰਬਜੀਤ ਸਿੰਘ ਤਾਹਰਪੁਰ, ਸਰਪੰਚ ਮਨਜੀਤ ਸਿੰਘ ਬੱਲੋਵਾਲ, ਸਰਪੰਚ ਹਰਪਾਲ ਸਿੰਘ ਪੁਰਾਣਾ ਤਨੇਲ, ਪ੍ਰਧਾਨ ਪਰਮਜੀਤ ਸਿੰਘ ਤਨੇਲ, ਨੰਬਰਦਾਰ ਸੁਖਵਿੰਦਰ ਸਿੰਘ, ਗੁਲਜ਼ਾਰ ਸਿੰਘ, ਲਖਵਿੰਦਰ ਸਿੰਘ, ਸਰਬਜੀਤ ਸਿੰਘ ਨਿਹੰਗ, ਮੈਂਬਰ ਅਵਤਾਰ ਸਿੰਘ, ਸੁਖਵਿੰਦਰ ਸਿੰਘ ਬਿੱਟੂ, ਜਸਵੰਤ ਸਿੰਘ, ਮੁਖਤਾਰ ਸਿੰਘ, ਬਲਵੰਤ ਸਿੰਘ ਪੱਪੀ, ਹਰਦੇਵ ਸਿੰਘ ਨਿਹੰਗ, ਦਲਬੀਰ ਸਿੰਘ, ਗੁਰਮੁਖ ਸਿੰਘ ਗੋਖਾ ਆਦਿ ਸੰਗਤਾਂ ਹਾਜ਼ਰ ਸਨ। ਵਧੇਰੇ ਜਾਣਕਾਰੀ ਲਈ ਤੇ ਨਵੀਆਂ ਖਬਰਾਂ ਲਈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੀ ਰਾਮਦਵਾਲੀ ਦੇ ਇਲਾਕੇ ਦੀ ਸੰਗਤ ਇਕੱਠੇ ਹੋਏ ਆ। ਸ਼ਹੀਦ ਊਧਮ ਸਿੰਘ ਦਾ ਅੱਜ ਜਨਮ ਦਿਹਾੜਾ ਆ। ਉਹਨਾਂ ਦੇ ਪਿਤਾ ਦਾ ਨਾਂ ਸਰਦਾਰ ਟਹਿਲ ਸਿੰਘ ਸੀ ਤੇ ਮਾਤਾ ਦਾ ਨਾਂ ਹਰਨਾਮ ਕੌਰ ਸੀ ਤੇ ਪਹਿਲਾ ਨਾਂ ਉਹਨਾਂ ਦਾ ਸ਼ੇਰ ਸਿੰਘ ਸੀ। ਬਾਅਦ ਚ ਉਹਨਾਂ ਦੇ ਜਦੋਂ ਮਾਂ ਪਿਓ ਦੀ ਮੌਤ ਤੋਂ ਬਾਅਦ ਉਹ ਯਤੀਮਖਾਨੇ ਅੰਮ੍ਰਿਤਸਰ ਰਹੇ ਆ, ਉਹਨੇ ਆਪਣਾ ਨਾਮ ਜਾਦ ਮੁਹੰਮਦ ਸਿੰਘ, ਰਾਮ ਜਾਦ ਮੁਹੰਮਦ ਸਿੰਘ ਰੱਖਿਆ। ਉਹਨੇ ਕਿਹਾ ਮੈਂ ਹਰ ਧਰਮ ਦਾ ਸਾਂਝਾ ਆ। ਇਹ ਇੱਕੋ ਸਾਨੂੰ ਪ੍ਰਤੀਤ ਦਿੰਦੇ ਆ ਵੀ ਮੈਂ ਕਿਸੇ ਇੱਕ ਧਰਮ ਦਾ ਨਹੀਂ। ਕਈ ਵਾਰੀ ਸਾਡੇ ਲੋਕ ਕਹਿ ਦਿੰਦੇ ਆ ਸਾਡੀ ਬਰਾਈ ਸੀ ਜਵਾਨ ਸ਼ਹੀਦ ਹੋਇਆ ਸੀ, ਅਸੀਂ ਉਹਨੂੰ ਇੱਕ ਥਾਂ ਨਿੱਕੀ ਥਾਂ ਕਰਕੇ ਛੋਟਾ ਨਹੀਂ ਕਰ ਸਕਦੇ। ਇਹਦਾ ਕਰਕੇ ਅਸੀਂ ਉਹਦੀ ਸ਼ਹੀਦ ਐਡੀ ਤਕੜੀ ਕੁਰਬਾਨੀ ਆ ਕਿ ਜਨਰਲ ਡਵਾਇਰ ਨੂੰ ਇੱਕੀਆਂ ਸਾਲਾਂ ਬਾਅਦ ਜਾ ਕ੍ਰਿਸਚਨ ਹਾਲ 'ਚ ਲੰਡਨ 'ਚ ਜਾ ਕੇ ਮਾਰਿਆ। ਜੇ ਅੰਗਰੇਜ਼ ਨੇ ਪੈਂਤੀ ਹੋ ਭਾਰਤੀਆਂ ਨੂੰ ਜ਼ਿਲ੍ਹਿਆਂ ਦੇ ਬਾਅਦ ਮਸ਼ੀਨ ਗੰਨਾਂ ਨਾਲ ਭੁੰਨਿਆ ਸੀ, ਉਹਦਾ ਬਦਲਾ ਸ਼ਹੀਦ ਊਧਮ ਸਿੰਘ ਨੇ ਲਿਆ। ਐਡੀ ਵੱਡੀ ਕੁਰਬਾਨੀ ਉਹਦੀ ਸਾਰੀ ਉਮਰ ਹੀ ਯਾਦ ਰੱਖਣ ਵਾਲੀ ਆ। ਇਹਨਾਂ ਸ਼ਹੀਦਾਂ ਤੋਂ ਸਾਨੂੰ ਪ੍ਰੇਰਨਾ ਮਿਲਦੀ ਸਾਡੀ ਨੌਜਵਾਨ ਪੀੜ੍ਹੀ ਨੂੰ। ਦੂਸਰਾ ਸੀ ਆ ਸ਼ਹੀਦ ਬਾਬਾ ਜੋਰਾਵਰ ਫਤਿਹ ਸਿੰਘ, ਸ਼ਹੀਦ ਬਾਬਾ ਜੋਰਾਵਰ ਜੀਤ ਸਿੰਘ ਤੇ ਜੁਝਾਰ ਸਿੰਘ, ਚਾਰੇ ਸਾਹਿਬਜ਼ਾਦਿਆਂ ਦੀ ਅਸੀਂ ਸ਼ਹੀਦੀ ਨੂੰ ਪ੍ਰਣਾਮ ਕਰਦੇ ਆ। ਆੜੇ ਮਹੀਨੇ ਚੱਲਦੇ ਆ ਜੋੜ ਮੇਲੇ ਸ਼ਹੀਦਾਂ ਦੇ। ਅਸੀਂ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਵੀ ਯਾਦ ਕਰਦੇ ਜਿਨ੍ਹਾਂ ਦੀ ਬਦੌਲਤ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦੇ ਚਾਰ ਸਾਹਿਬਜ਼ਾਦੇ ਸਾਡੀ ਸਿੱਖ ਕੌਮ ਤੋਂ ਉਹਨਾਂ ਨੇ ਨਿਛਾਵਰ ਕੀਤੇ ਆ। ਉਹਨਾਂ ਨੂੰ ਕੋਟਨ ਕੋਟਨ ਪ੍ਰਣਾਮ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।